ਸਤਿ ਸ਼੍ਰੀ ਅਕਾਲ ਜੀ, Moose wala ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਅੱਜ ਦੀ ਵੀਡੀਓ ਪਸ਼ੂ ਪਾਲਕ ਵੀਰਾਂ ਵਾਸਤੇ ਬਹੁਤ ਜ਼ਿਆਦਾ ਖਾਸ ਹੋਣ ਜਾ ਰਹੀ ਹੈ। ਤੇ ਅੱਜ ਦੀ ਵੀਡੀਓ 'ਚ ਆਪਾਂ ਡਾਕਟਰ ਜੀਵਨ ਗੁਪਤਾ ਜੀ, ਜੋ ਕਿ ਪਸ਼ੂ ਪਾਲਣ ਵਿਭਾਗ ਦੇ ਵਿੱਚ ਜਾਣਕਾਰੀ ਦਾ ਇੱਕ ਤਰ੍ਹਾਂ ਦਾ ਭੰਡਾਰ ਕਹਿ ਸਕਦੇ ਹਾਂ, ਉਹਨਾਂ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜਿੰਨੀ A to Z ਜਾਣਕਾਰੀ ਇਹਨਾਂ ਕੋਲ ਅੱਜ ਤੱਕ ਇਕੱਠੀ ਹੋਈ ਹੈ, ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣ ਦੀ ਕੋਸ਼ਿਸ਼ ਕੀਤੀ ਜਾਊਗੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਕਿਉਂਕਿ ਅਧੂਰੀ ਜਾਣਕਾਰੀ ਸਹੀ ਨਹੀਂ ਹੁੰਦੀ। ਤੇ ਵੀਡੀਓ ਨੂੰ ਪੂਰੀ ਦੇਖੋ, ਸਕਿਪ ਨਾ ਕਰੋ ਤੇ ਜੁੜ ਜਾਓ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜੀ ਆਇਆਂ ਨੂੰ ਜੀ, ਜੀ ਆਇਆਂ ਨੂੰ।
ਡਾਕਟਰ ਸਾਹਿਬ ਠੀਕ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਟਾਈਮ ਦਿੱਤਾ। ਤੇ ਜਿਵੇਂ ਡਾਕਟਰ ਸਾਹਿਬ ਤੁਹਾਡੀ ਇੱਕ ਪੰਚ ਲਾਈਨ ਹੁੰਦੀ ਹੈ ਜੀ, ਖੁਰਾਕੀ ਮਸਲੇ ਦਵਾਈਆਂ ਨਾਲ ਹੱਲ ਨਹੀਂ ਹੁੰਦੇ।
ਹਾਂ, ਖੁਰਾਕੀ ਮਸਲੇ ਇਹ ਆਪਾਂ ਆਪਣੀ ਕਿਤਾਬ ਦਾ ਵੀ ਇਹ ਜਿਹੜਾ ਮੁੱਖ ਬੰਦ ਹੈ ਵੀ ਖੁਰਾਕੀ ਮਸਲੇ ਦਵਾਈਆਂ ਨਾਲ ਨਹੀਂ ਹੱਲ ਹੋਣੇ।
ਹਾਂਜੀ ਹਾਂਜੀ
ਦੇਖੋ ਕੀ ਹੈ, ਬਿਮਾਰੀਆਂ ਵਧ ਹੀ ਤਾਂ ਰਹੀਆਂ ਵੀ ਸਾਡੀ ਖੁਰਾਕ ਸਹੀ ਨਹੀਂ ਹੈਗੀ ਔਰ ਅਸੀਂ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਦਵਾਈਆਂ ਨਾਲ।
ਹੂੰ ਹਾਂਜੀ
ਖੁਰਾਕੀ ਮਸਲੇ ਦਵਾਈਆਂ ਨਾਲ ਨਹੀਂ ਹੱਲ ਹੋ ਸਕਦੇ, ਨਾ ਬੰਦਿਆਂ 'ਚ ਨਾ ਪਸ਼ੂਆਂ 'ਚ।
ਠੀਕ ਹੈ।
ਅੱਜ ਆਪਾਂ ਪਸ਼ੂਆਂ ਬਾਰੇ ਗੱਲ ਕਰਾਂਗੇ, ਆਉਣ ਵਾਲੇ ਸਮੇਂ 'ਚ ਆਪਾਂ ਬੰਦਿਆਂ ਬਾਰੇ ਵੀ ਬਹੁਤ ਸਾਰੀਆਂ ਗੱਲਾਂ ਕਰ ਸਕਦੇ ਹਾਂ ਵੀ ਉਹ ਵੀ ਸਾਡੀ ਸਿਹਤ ਬੜੀ ਚਿੰਤਾ ਦਾ ਵਿਸ਼ਾ ਹੈ।
ਹਾਂਜੀ ਹਾਂਜੀ
ਸੋ ਮੇਨ ਹੈ ਵੀ ਖੁਰਾਕ ਆਪਾਂ ਨੂੰ ਸਹੀ ਕਰਨੀ ਪੈਣੀ। ਉਹਦੇ ਵਾਸਤੇ ਆਪਾਂ ਜੋ ਅੱਜ ਦਾ ਆਪਣਾ ਕੀਤਾ, ਆਪਾਂ ਇੱਕ ਪਸ਼ੂ ਪਾਲਕਾਂ ਨੂੰ ਵਧੀਆ ਮਾਡਰਨ ਫੀਡ ਫੈਕਟਰੀ ਵੀ ਦਿਖਾਵਾਂਗੇ।
ਠੀਕ ਹੈ ਜੀ।
ਔਰ ਉਹਦਾ ਆਪਣਾ ਇਹ ਉਦੇਸ਼ ਇਹ ਹੈ ਵੀ ਸਾਰੇ ਪਸ਼ੂ ਪਾਲਕ ਨਾ ਆਪਦੇ ਹਲਕੇ 'ਚ, ਆਪਦੇ ਇਲਾਕੇ 'ਚ, ਆਪਦੇ ਬਲਾਕ 'ਚ, ਤਹਿਸੀਲ 'ਚ ਇੱਕ ਵਧੀਆ ਫੀਡ ਫੈਕਟਰੀ ਬਣਵਾਓ, ਜਿਹੜੀ ਬਣੀ ਹੋਈ ਉਹਦੇ ਨਾਲ ਜੁੜੋ, ਉਹਦੇ ਨਾਲ ਹੀ ਤੁਹਾਡਾ ਮਸਲਾ ਹੱਲ ਹੋਣਾ, ਖੁਰਾਕ ਨਾਲ।
ਹੂੰ ਠੀਕ ਹੈ ਜੀ। ਹੂੰ
ਖੁਰਾਕੀ ਮਸਲੇ ਦਵਾਈਆਂ ਨਾਲ ਨਹੀਂ ਹੱਲ।
ਠੀਕ ਹੈ ਜੀ। ਡਾਕਟਰ ਸਾਹਿਬ ਜੀ, ਅਹ ਜਿਵੇਂ ਖੁਰਾਕ ਦੀ ਗੱਲ ਕਰੀਏ, ਅੱਜ ਜਿਹੜਾ ਹੁਣ ਟਾਈਮ ਚੱਲ ਰਿਹਾ ਜੀ, ਅਚਾਰ ਮੰਨ ਲਓ ਖੋਲ੍ਹਣ ਦਾ ਟਾਈਮ ਚੱਲ ਰਿਹਾ, ਕਿਉਂਕਿ ਮੱਕੀ ਦਾ ਅਚਾਰ ਪਾਏ ਨੂੰ ਮੰਨ ਲਓ ਮਹੀਨੇ ਤੋਂ ਉੱਪਰ ਹੋ ਗਿਆ।
ਜੀ।
ਥੋੜ੍ਹੀ ਜਿਹੀ ਅਚਾਰ ਬਾਰੇ ਜਾਣਕਾਰੀ ਪਾਈਏ ਜੀ ਆਪਾਂ, ਕਿਵੇਂ ਪ੍ਰੋਸੈਸ ਸਹੀ ਹੈ ਜੀ ਉਹਦਾ?
ਮੱਕੀ ਦਾ ਅਚਾਰ ਦੇਖੋ ਮੇਨ ਕੀ ਹੈ ਜੀ, ਬਿਜਾਈ ਤੋਂ ਲੈ ਕੇ ਕਟਾਈ ਤੱਕ, ਕਟਾਈ ਤੋਂ ਲੈ ਕੇ ਲਤੜਾਈ ਤੱਕ, ਲਤੜਨਾ ਚੰਗੀ ਤਰ੍ਹਾਂ, ਲਤੜਾਈ ਤੋਂ ਲੈ ਕੇ ਖੁਰਲੀ ਤੱਕ, ਇਹ 'ਚ ਵਿਗਿਆਨਕ ਜਿਹੜੀ ਹੈਗੀ ਸਾਨੂੰ ਵਿਗਿਆਨ ਦਾ ਪੱਲਾ ਫੜਨਾ ਬਹੁਤ ਜ਼ਰੂਰੀ ਹੈ।
ਹਾਂਜੀ ਹਾਂਜੀ ਠੀਕ ਹੈ ਜੀ। ਠੀਕ ਹੈ ਜੀ। ਹਾਂਜੀ
ਦੇਖੋ ਇਹਦੇ ਬਾਰੇ ਵੈਸੇ ਆਪਣੇ YouTube channel ਤੇ ਬਹੁਤ ਸਾਰੇ ਵੀਡੀਓ ਹੈਗੇ, ਤੁਸੀਂ ਲਿੰਕ ਸ਼ੇਅਰ ਕਰ ਦਿਓ, ਆਪਾਂ ਆਪਾਂ ਵੀ ਗੱਲ ਕਰਾਂਗੇ।
ਹਾਂਜੀ ਹਾਂਜੀ ਹਾਂਜੀ
ਮੇਨ ਗੱਲ ਇਹ ਹੈ ਵੀ ਮੱਕੀ ਜਿਹੜੀ ਹੈਗੀ ਆਲੂ ਵਾਲੀ ਮੱਕੀ ਜਿਹੜੀ ਫਰਵਰੀ 'ਚ ਬੀਜੀ ਜਾਂਦੀ ਹੈ, ਉਹਦਾ ਹੀ ਅਚਾਰ ਸਭ ਤੋਂ ਵਧੀਆ ਬਣਦਾ।
ਹੂੰ ਹੂੰ ਠੀਕ ਹੈ ਜੀ।
ਦੂਜੀ ਗੱਲ, ਮੱਕੀ ਦਾ ਜਿਹੜਾ ਕੁਤਰਾ ਹੈ ਉਹ ਇੱਕ ਤੋਂ ਦੋ ਸੈਂਟੀਮੀਟਰ ਤੋਂ ਵੱਧ ਨਹੀਂ ਹੋਣਾ ਚਾਹੀਦਾ।
ਹਾਂਜੀ ਬਰੀਕ ਹੋਣਾ ਚਾਹੀਦਾ।
ਤੀਜੀ ਚੀਜ਼, ਦਾਣੇ ਨੂੰ ਭੰਨਣਾ ਜ਼ਰੂਰੀ ਹੈ, ਜਿਹੜਾ ਗੁੱਲ ਹੈ ਉਹਨੂੰ ਤੋੜਨਾ ਜ਼ਰੂਰੀ ਹੈ, ਦਾਣੇ ਨੂੰ ਭੰਨਣਾ ਜ਼ਰੂਰੀ ਹੈ, ਫੇਹਣਾ ਜ਼ਰੂਰੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਵਾਸਤੇ ਹੁਣ ਕੋਰਨ ਕਰੈਕਰ ਆਉਂਦੇ ਆ।
ਠੀਕ ਹੈ ਜੀ।
ਚੌਥੀ ਗੱਲ, ਅਚਾਰ ਜਿਹੜਾ ਹੈਗਾ ਡੇਅਰੀ ਫਾਰਮਿੰਗ ਦੀ ਰੀੜ੍ਹ ਦੀ ਹੱਡੀ ਹੈ, ਪਰ ਇਹ 'ਚ ਬਲਬਲੇਵੇਂ ਬਹੁਤ ਨੇ।
ਠੀਕ ਹੈ ਜੀ।
ਜਿਵੇਂ ਰੀੜ੍ਹ ਦੀ ਹੱਡੀ 'ਚ ਆਪਣੇ ਚਾਰ ਬਲੇਵੇਂ ਹੈ ਨਾ, ਇਹ 'ਚ ਵੀ ਚਾਰ ਪੰਜ ਬਲੇਵੇਂ ਹੈ।
ਹਾਂਜੀ ਹਾਂਜੀ
ਉਹ ਪਹਿਲਾਂ ਕੀ ਹੈ ਵੀ ਹੁਣ ਟੋਏ 'ਚ ਨਹੀਂ ਪਾਉਣਾ, ਟੋਏ ਵਾਲਾ ਟਾਈਮ ਲੰਘ ਗਿਆ, ਬੰਕਰ 'ਚ ਪਾਉਣਾ।
ਠੀਕ ਹੈ ਜੀ। ਠੀਕ ਹੈ ਜੀ।
ਤੁਸੀਂ ਬੰਕਰ ਦੀ ਫੋਟੋ ਦਿਖਾ ਦਿਓ ਇਹਨਾਂ ਨੂੰ, ਹਨਾ।
ਠੀਕ ਹੈ ਜੀ, ਲਾ ਦਾਂਗੇ ਜੀ।
ਦੂਜੇ ਨੰਬਰ ਤੇ ਕੀ ਹੈ ਵੀ ਅਚਾਰ ਵਾਸਤੇ ਜਿਹੜੀ ਸ਼ੀਟ ਵਰਤਣੀ ਹੈ ਉਹਨੂੰ ਵਧੀਆ ਕੁਆਲਿਟੀ ਦੀ ਸ਼ੀਟ ਉੱਪਰ ਮਿੱਟੀ ਪਾਉਣੀ ਹੈ ਉਹਦੇ, ਤਾਂ ਕਿ ਹਵਾ ਨਿਕਲ ਜੇ ਸਾਰੀ।
ਹੂੰ ਹੂੰ
ਤੀਜੀ ਗੱਲ, ਟੋਆ ਜਿਹੜਾ ਹੈਗਾ ਉਹ ਡੇਢ ਤੋਂ ਦੋ ਦਿਨ, ਛੱਤੀ ਤੋਂ ਅੜਤਾਲੀ ਘੰਟੇ 'ਚ ਬੰਦ ਕਰਨਾ।
ਠੀਕ ਹੈ ਜੀ।
ਔਰ ਚੌਥੀ ਗੱਲ ਜਿਹੜੀ ਹੈਗੀ, ਅਚਾਰ ਪੰਤਾਲੀ ਪੰਜਾਹ ਦਿਨ ਤੋਂ ਪਹਿਲਾਂ ਨਹੀਂ ਖੋਲ੍ਹਣਾ।
ਠੀਕ ਹੈ ਜੀ।
ਤੇ ਜਦੋਂ ਅਚਾਰ ਆਪਾਂ ਖੋਲ੍ਹਣਾ, ਫਿਰ ਟੋਆ ਬੰਦ ਨਹੀਂ ਕਰਨਾ, ਫਿਰ ਟੋਏ ਨੂੰ ਉੱਪਰ ਜਿਹੜੀ ਸ਼ੀਟ ਹੈ ਉਹਨੂੰ ਉੱਪਰ ਮੋੜੀ ਜਾਣਾ। ਹਾਂ, ਕਦੇ ਮੀਂਹ ਕਣੀ 'ਚ ਢੱਕ ਦਿਓ, ਨਹੀਂ ਤਾਂ ਉਹਨੂੰ ਧੁੱਪ ਲੱਗਣ ਦੇਣੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਇਹਦੇ ਨਾਲ ਮੂਲ ਮੰਤਰ ਇਹੀ ਨੇ, ਬਾਕੀ ਬਹੁਤ ਵਿਸਤਾਰ 'ਚ ਇਹਦੇ ਬਾਰੇ ਪਾਉਣ ਵਾਲੇ ਸਮੇਂ ਚਰਚਾ ਕਰਾਂਗੇ।
ਹਾਂਜੀ, ਇਹ ਮੈਂ ਇਹ ਚੀਜ਼ ਫੇਸ ਕੀਤੀ ਸੀਗੀ, ਸਾਡੇ ਏਰੀਏ 'ਚ ਪੰਦਰਾਂ ਵੀਹ ਦਿਨਾਂ ਬਾਅਦ ਹੀ ਖੋਲ੍ਹੀ ਜਾਂਦੇ ਅਚਾਰ। ਤੇ ਡਾਕਟਰ ਸਾਹਿਬ ਨੇ ਆਪਾਂ ਨੂੰ ਕਲੀਅਰ ਕਰਤਾ ਵੀ ਚਾਲੀ ਪੰਤਾਲੀ ਦਿਨਾਂ ਦੇ ਬਾਅਦ ਅਚਾਰ ਨੂੰ ਖੋਲ੍ਹਣਾ। ਤੇ ਇੱਕ ਥੋੜ੍ਹਾ ਦੱਸ ਦਈਏ ਜੀ, ਉਹਦੀ ਸਹੀ ਡੋਜ਼ ਕੀ ਹੈ ਪਾਉਣ ਦੀ, ਮੰਨ ਲਓ ਪਸ਼ੂਆਂ ਨੂੰ, ਵੱਡੇ ਪਸ਼ੂਆਂ ਨੂੰ, ਦੁੱਧ ਵਾਲਿਆਂ ਨੂੰ।
ਦੇਖੋ, ਜਿਹੜਾ ਅਚਾਰ ਹੈ, ਆਮ ਤੌਰ ਤੇ ਅਸੀਂ ਕਹਿੰਦੇ ਹਾਂ ਵੀਹ ਕੁ ਲੀਟਰ ਦੀ ਉਹਦੀ ਨਾਰਮਲ, ਵੀਹ ਕਿੱਲੋ ਦੀ ਰੋਜ਼ ਦੀ ਜ਼ਰੂਰਤ ਹੁੰਦੀ ਹੈ।
ਹੂੰ ਠੀਕ ਹੈ ਜੀ।
ਦੇਖੋ, ਇੱਕ ਨਾ ਤੁਸੀਂ ਪਹਿਲਾਂ ਗੱਲ ਕੀਤੀ ਸੀ, ਅੱਜ ਆਪਾਂ ਉਹਦਾ ਵੀ ਗੱਲ ਕਰ ਲਈਏ। ਲੋਕ ਬੜੇ ਮੈਨੂੰ ਪੁੱਛਦੇ ਆ ਵੀ ਤੁਸੀਂ ਕਿਹੜਾ ਪਸ਼ੂ ਰੱਖੇ ਆ।
ਹਾਂਜੀ ਹਾਂਜੀ।
ਮੈਂ ਸਾਰੇ ਇਹੋ ਜਿਹੇ ਵੀਰ ਵੀਰਾਂ ਨੂੰ, ਸਾਡੇ ਭਰਾਵਾਂ ਨੂੰ ਬੜਾ ਸੱਦਾ ਦਿੰਦਾ ਵੀ ਸਾਡੇ ਵੀ dairyfarm ਦੇਖ ਕੇ ਜਾਣ।
ਹੂੰ
ਸਾਡੇ ਕੋਲੇ ਪਸ਼ੂ ਪਾਲਣ ਵਿਭਾਗ ਕੋਲੇ, ਜਿੱਥੇ ਮੈਂ ਬੈਠਦਾ, ਆਪਣੀਆਂ ਪੰਜ ਸੌ ਗਾਵਾਂ ਸਾਡੇ ਕੋਲ ਦੋਗਲੀਆਂ ਨੇ, ਸੌ ਤੋਂ ਜ਼ਿਆਦਾ ਸਾਡੇ ਕੋਲ ਸਾਹੀਵਾਲ ਗਾਂ ਹੈ, ਚਾਰ ਸੌ ਸਾਡੇ ਕੋਲ ਦੇਸੀ ਗਾਂ ਹੈ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਹੂੰ ਹੂੰ
ਤੇ ਸਾਡੇ ਫਾਰਮ ਨੇ ਜਿਹੜੇ ਉਹ ਇੰਡੀਆ ਦੇ ਸਭ ਤੋਂ ਵਧੀਆ, ਦੇਸ਼ ਦੇ ਸਭ ਤੋਂ ਵਧੀਆ ਫਾਰਮਾਂ 'ਚ ਆਉਂਦੇ ਆ।
ਠੀਕ ਹੈ ਜੀ।
ਬਾਕੀ ਜਿੱਥੇ ਆਪਾਂ ਬੈਠੇ ਹਾਂ ਜੀ ਇੱਥੇ, ਇਹ ਇੱਥੇ ਵੀ ਸਾਰੇ ਪਸ਼ੂ ਪਾਲਕ ਅਚਾਰ ਪਾਉਂਦੇ ਆ, ਅਸੀਂ ਵੀ ਅਚਾਰ ਦੇ ਬੰਕਰ ਬਣਾਏ ਹੋਏ ਆ।
ਹਾਂਜੀ ਹਾਂਜੀ।
ਤਕਰੀਬਨ ਪੰਜਾਹ ਲੀਟਰ ਵਾਲੀਆਂ ਗਾਵਾਂ ਇਸ ਇਲਾਕੇ 'ਚ, ਮੈਂ ਬੜੇ ਮਾਣ ਨਾਲ ਕਹਿਣਾ, ਮੈਨੂੰ ਵੀਹ ਸਾਲ ਹੋ ਗਏ ਇਸ ਇਲਾਕੇ 'ਚ ਇਸ ਸੜਕ 'ਤੇ ਕੰਮ ਕੰਮ ਕਰਦਿਆਂ ਨੂੰ, ਸਾਡੇ ਕੋਲ ਸੌ ਤੋਂ ਵੱਧ ਇਹੀ ਜਿਹੀ ਗਾਂ ਖੜੀ ਹੈ ਇਸ ਰੋਡ ਸੜਕ 'ਤੇ, ਜਿਹੜੇ ਆਪਣੇ ਭਾਈ ਨੇ progressive dairy farmer association P D F A ਦੇ ਮੈਂਬਰ ਨੇ, ਪਸ਼ੂ ਪਾਲਣ ਵਿਭਾਗ ਨਾਲ ਗੁਰੂ ਅੰਗਦ ਦੇਵ ਯੂਨੀਵਰਸਿਟੀ ਨਾਲ ਜੁੜੇ ਹੋਏ ਆ, ਜਿਹੜੇ ਅਚਾਰ ਦਾ ਕੰਮ ਕਰ ਰਹੇ ਆ, ਅਚਾਰ ਨੂੰ ਜੰਗੀ ਪੱਧਰ ਤੇ ਪਾ ਰਹੇ ਆ ਤੇ ਵੇਚ ਵੀ ਰਹੇ।
ਹਾਂਜੀ। ਹੂੰ
ਡੋਜ਼ ਇਹਦੀ ਆਪਾਂ ਗੱਲ ਕਰ ਰਹੇ ਸੀ ਵੀਹ ਤੋਂ ਪੱਚੀ ਕਿੱਲੋ, ਤੇ ਸਰਦੀਆਂ 'ਚ ਥੋੜ੍ਹਾ ਆਪਾਂ ਵਧਾ ਕੇ ਵੀ ਪਾ ਸਕਦੇ ਹਾਂ, ਪੱਚੀ, ਛੱਬੀ, ਸਤਾਈ, ਅਠਾਈ ਕਿੱਲੋ ਤੱਕ ਵੀ ਪਾ ਸਕਦੇ ਹਾਂ।
ਪਰ ਪਰ ਐਨੀਮਲ ਜੀ।
ਹਾਂ, ਇੱਕ ਪਸ਼ੂ ਨੂੰ। ਪਰ ਮੇਨ ਹੈ ਵੀ ਅਚਾਰ ਨੂੰ ਪਾਉਣ ਤੋਂ ਪਹਿਲਾਂ ਜੇ ਅਸੀਂ ਪੰਜ ਸੱਤ ਘੰਟੇ ਫਰੋਲ ਕੇ ਇਦਾਂ ਚੰਗੀ ਤਰ੍ਹਾਂ ਧੁੱਪ ਲਵਾ ਦਿਓ, ਉਹਦੇ ਨਾਲ ਅਚਾਰ ਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੋ ਜਾਂਦੀ ਹੈ, ਪਾਣੀ ਘੱਟ ਜਾਂਦਾ, ਸੁੱਕਾ ਮਾਦਾ ਵੱਧ ਜਾਂਦਾ।
ਠੀਕ। ਹੂੰ ਠੀਕ ਹੈ ਜੀ। ਠੀਕ ਹੈ ਜੀ।
ਸੋ ਪਸ਼ੂ ਪਾਲਕ ਵੀਰਾਂ ਨੂੰ ਮੈਂ ਇਹ ਕਹਿਣਾ ਵੀ ਮੈਂ ਇਹ ਨਹੀਂ ਕਹਿੰਦਾ ਮੈਂ ਘਰ ਪਸ਼ੂ ਰੱਖੇ ਵੇ, ਪਰ ਜਿਹੜੇ ਸਾਡੇ ਮਿੱਤਰ ਪਿਆਰੇ ਸਾਡੇ ਨਾਲ ਵੀਹ ਵੀਹ ਸਾਲ ਤੋਂ ਜੁੜੇ ਹੋਏ ਆ, ਉਹਨਾਂ ਦੇ ਪਸ਼ੂ ਵੀ ਸਾਡੇ ਹੀ ਹੈ ਹੁਣ, ਜਿਨ੍ਹਾਂ ਨਾਲ ਸਾਡਾ ਰੋਜ਼ ਦਾ ਦਿਹਾੜੀ ਦਾ ਵਾਸਤਾ ਫੋਨ ਤੇ, WhatsApp ਤੇ, Facebook ਤੇ ਜਾਂ ਉਹਨਾਂ ਦੇ ਘਰ ਜਾ ਕੇ ਵੀ।
ਹੂੰ ਹੂੰ ਠੀਕ ਹੈ ਜੀ।
ਸੋ ਆਪਾਂ ਰਸਤੇ ਦੇਖਾਂਗੇ, ਤੁਸੀਂ ਦੇਖੋ ਕਿੱਡੇ ਕਿੱਡੇ ਫਾਰਮ ਇੱਥੇ ਬਣੇ ਹੋਏ ਆ ਪਟਿਆਲੇ 'ਚ। ਇਹ ਮਿਹਨਤ ਉਹਨਾਂ ਦੀ ਹੋਈ ਹੈ, ਬਸ ਸਾਡਾ ਤਾਂ ਨਾਲ ਧੱਕਾ ਹੀ ਹੈ।
ਠੀਕ ਹੈ ਜੀ। ਠੀਕ ਹੈ। ਲੈ ਦੋਸਤੋ, ਤੁਸੀਂ ਕਮੈਂਟ ਕਰਦੇ ਹੁੰਦੇ ਹੋ, ਠੀਕ ਹੈ, ਤੇ ਡਾਕਟਰ ਸਾਹਿਬ ਨੇ ਅੱਜ ਇਹ ਵੀ ਗੱਲ ਕਲੀਅਰ ਕਰਤੀ ਵੀ ਕਿੰਨੇ ਐਨੀਮਲਾਂ ਦੇ ਵਿੱਚ ਇਹ ਡੀਲ ਕਰਦੇ ਨੇ। ਤੇ ਇਹ ਕਮੈਂਟ ਕਰਨਾ ਸੌਖਾ ਹੋ ਜਾਂਦਾ ਵੀ ਤੁਸੀਂ ਆਪ ਐਨੀਮਲ ਰੱਖੇ ਨਹੀਂ, ਪਰ ਕੋਈ ਵੀ ਬੰਦਾ ਆਪਾਂ ਨੂੰ ਫ੍ਰੀ ਆਫ ਕਾਸਟ ਕੋਈ ਜਾਣਕਾਰੀ ਦਿੰਦਾ ਤਾਂ ਜਾਂ ਆਪਾਂ ਤੋਂ ਕਿਸੇ ਨੂੰ ਕੁਝ ਸਿੱਖਣ ਨੂੰ ਮਿਲਦਾ ਤਾਂ ਉਹ ਤੋਂ ਸਿੱਖ ਲੈਣਾ ਚਾਹੀਦਾ।
ਦੇਖੋ, ਪੀ ਡੀ ਐਫ ਏ ਦਾ ਇਸ ਵੇਲੇ ਪ੍ਰੋਗਰੈਸਿਵ ਡੇਅਰੀ ਫਾਰਮਰ ਐਸੋਸੀਏਸ਼ਨ ਦਾ ਪੰਦਰਾਂ ਹਜ਼ਾਰ ਦੇ ਕਰੀਬ ਮੈਂਬਰ ਹੈ।
ਠੀਕ ਹੈ ਜੀ।
ਪੀ ਡੀ ਐਫ ਏ ਨਾਲ ਤਕਰੀਬਨ ਮੈਂ, ਤੁਸੀਂ ਦੇਖ ਲਓ, ਵੀਹ ਸਾਲਾਂ ਤੋਂ ਜੁੜਿਆ ਮੈਂ।
ਹੂੰ
ਜਿਹੜੇ ਪੀ ਡੀ ਐਫ ਏ ਦੇ ਮਿੱਤਰ ਪਿਆਰੇ ਆਪਣੇ, ਉਹਨਾਂ ਦੇ ਫਾਰਮ ਵੀ ਸਾਡੇ ਆਪਣੇ ਹੀ ਫਾਰਮ ਹੈ।
ਠੀਕ ਹੈ ਜੀ।
ਜਦੋਂ ਆਪਾਂ ਮਹੀਨੇ 'ਚ ਇੱਕ ਵਾਰੀ ਮਿਲਣਾ, ਉਹਨਾਂ ਕੋਲ ਜਾਣਾ ਹੈ, ਚਾਹ ਪੀਣੀ ਹੈ, ਜਿਵੇਂ ਸਾਡੇ ਨਾਭੇ ਇੱਕ ਫਾਰਮ ਹੈ ਜੀ, ਹਿਮਾਲਯਨ ਕਰੀਮਰੀ ਦਾ।
ਠੀਕ ਹੈ ਜੀ।
ਦੇਸ਼ ਦੇ ਸਭ ਤੋਂ ਵਧੀਆ ਫਾਰਮਾਂ 'ਚ ਹੈ, ਸਾਢੇ ਸੱਤ ਸੌ ਗਾਂ ਹੈ, ਪੰਜ ਹਜ਼ਾਰ ਲੀਟਰ ਦੁੱਧ ਹੈ।
ਹੂੰ।
ਠੀਕ ਹੈ, ਸਾਡੇ ਆਪਦੇ ਫਾਰਮ ਤੇ ਵੀ ਸਾਡੇ ਕੋਲ ਵਾਧੂ ਦੁੱਧ ਹੈ ਜੀ। ਅਸੀਂ ਦੁੱਧ ਦੀ ਡਾਇਰੈਕਟ ਮਾਰਕੀਟਿੰਗ ਵੀ ਕਰਦੇ ਹਾਂ, ਡਾਇਰੈਕਟ ਮੰਡੀਕਰਨ ਹੁੰਦਾ ਦੁੱਧ ਦਾ।
ਠੀਕ ਹੈ।
ਤੁਸੀਂ ਕਦੇ ਤੁਹਾਨੂੰ ਆ ਕੇ ਦਿਖਾਵਾਂਗੇ ਵੀ ਗੱਡੀ ਕਿਵੇਂ ਨਿਕਲਦੀ ਹੈ, ਘਰੋਂ ਘਰ ਜਾਂਦੀ ਹੈ, ਏਟੀਐਮ ਲੱਗਿਆ ਹੋਇਆ, ਕਾਰਡ ਬਣਿਆ ਹੋਇਆ, ਕਾਰਡ ਪਊਗਾ, ਦੁੱਧ ਨਿਕਲੂਗਾ।
ਠੀਕ ਹੈ ਜੀ।
ਕਾਰਡ 'ਚ ਪੈਸੇ ਹੈ ਨਹੀਂ, ਦੁੱਧ ਨਹੀਂ ਨਿਕਲਣਾ, ਪੇਮੈਂਟ ਐਡਵਾਂਸ ਹੈ। ਹੁਣ ਦੇਖੋ, ਇਹ ਪਸ਼ੂ ਪਾਲਣ ਵਿਭਾਗ ਕਰ ਰਹੇ ਆ।
ਠੀਕ ਹੈ। ਠੀਕ ਹੈ ਜੀ।
ਅਸੀਂ ਇਹ ਨਹੀਂ ਹੈਗਾ ਵੀ ਗੱਲਾਂ ਕਰਦੇ ਹਾਂ, ਅਸੀਂ ਕੰਮ ਕਰ ਰਹੇ ਹਾਂ ਜ਼ਮੀਨ ਤੇ।
ਠੀਕ ਹੈ ਜੀ।
ਔਰ ਮੈਂ ਚਾਹਣਾ ਪਸ਼ੂ ਪਾਲਕ ਸਾਡੇ ਵੀਰਾਂ ਨਾਲ ਵਧੀ- ਜਿਹੜੇ ਬੰਦੇ ਕਮੈਂਟ ਕਰਦੇ ਆ ਨਾ ਜੀ, ਤੁਸੀਂ ਇਹ ਗੱਲ ਯਾਦ ਰੱਖਿਓ ਵੀ ਉਹ ਧਿਆਨ ਨਾਲ ਸੁਣਦੇ ਆ ਵੀਡੀਓ।
ਹਾਂਜੀ, ਠੀਕ ਹੈ ਜੀ। ਕੋਈ ਚੀਜ਼ ਨੂੰ ਨਾ ਦੋਸਤੋ ਦਾ ਇੱਕ ਵਾਰੀ ਤੁਸੀਂ ਫੋਲੋ ਕਰਕੇ ਦੇਖ ਲਓ, ਜੇ ਤੁਹਾਨੂੰ ਨਹੀਂ ਫਾਇਦਾ ਹੁੰਦਾ ਫਿਰ ਉਹ ਚੀਜ਼ ਦਾ ਕਮੈਂਟ ਕਰਨ ਦਾ ਜਾਂ ਉਹ ਚੀਜ਼ ਨੂੰ ਰਿਜੈਕਟ ਕਰਨ ਦਾ ਫਾਇਦਾ ਹੁੰਦਾ।
ਨਹੀਂ, ਕੋਈ ਆਪਣੇ ਦੇਖੋ ਕੋਈ ਨਾਰਾਜ਼ਗੀ ਨਹੀਂ।
ਹਾਂਜੀ।
ਇਹ ਜਿੱਥੇ ਵਿਰੋਧ ਹੈ ਉੱਥੇ ਵਿਕਾਸ ਹੈ, ਜਿੱਥੇ ਵਿਕਾਸ ਹੈ ਉੱਥੇ ਵਿਰੋਧ ਹੈ।
ਹੂੰ।
ਇਹ ਆਪਣੇ ਭਾਈ ਨੇ ਸਾਰੇ।
ਇੱਕ ਡਾਕਟਰ ਹਾਂਜੀ ਡਾਕਟਰ ਸਾਹਿਬ, ਖੁਰਾਕੀ ਅਮ, ਤੱਤਾਂ ਵੱਲ ਫੇਰ ਆਈਏ। ਜਿਵੇਂ ਆਪਾਂ ਜਦੋਂ ਅਚਾਰ ਦੇ ਆਪਾਂ ਯੂਜ਼ ਕਰਦੇ ਹਾਂ ਜੀ, ਉਦੋਂ ਕੋਈ ਫੀਡ 'ਚ ਆਪਾਂ ਨੂੰ ਚੇਂਜ ਕਰਨਾ ਚਾਹੀਦਾ, ਉਹਦੀ ਡੋਜ਼ ਘਟਾਉਣੀ ਚਾਹੀਦੀ ਹੈ?
ਹਾਂਜੀ, ਦੇਖੋ, ਇਹਦੇ ਬਾਰੇ ਆਪਾਂ ਵਿਸਤਾਰ 'ਚ ਗੱਲ ਕਰਾਂਗੇ।
ਹਾਂਜੀ।
ਫੀਡ ਦੇ ਵਿੱਚ ਇਹ ਹੈ ਵੀ ਅਚਾਰ ਦੇ ਨਾਲ ਜਾਂ ਵੈਸੇ ਵੀ ਜੁਗਾਲੀ ਕਰਨ ਵਾਲੇ ਪਸ਼ੂਆਂ ਨੂੰ ਸਾਨੂੰ ਰੋਜ਼ ਦਾ ਸੌ ਤੋਂ ਦੋ ਸੌ ਗ੍ਰਾਮ ਬਫਰ, ਜੇ ਆਮ ਤੌਰ ਤੇ ਪੰਜ ਸੱਤ ਕਿਲੋ ਫੀਡ ਪੈ ਰਹੀ ਹੈ, ਪੰਦਰਾਂ ਵੀਹ ਕਿਲੋ ਅਚਾਰ ਪੈ ਰਿਹਾ, ਜੇ ਹਰਾ ਪੱਠਾ ਪੈ ਰਿਹਾ ਫਿਰ ਵੀ ਬਫਰ।
ਹਾਂਜੀ। ਠੀਕ ਹੈ ਜੀ। ਹੂੰ। ਠੀਕ ਹੈ ਜੀ।
ਬਫਰ ਕੀ ਹੁੰਦਾ ਹੈ? ਐਂਟਾਸਿਡ ਹੈ, ਜਿਹਨੇ ਤੇਜ਼ਾਬ ਬਣਨ ਤੋਂ ਰੋਕਣਾ ਹੈ ਜਾਂ ਬਣੇ ਤੇਜ਼ਾਬ ਨੂੰ ਖਤਮ ਕਰਨਾ ਹੈ।
ਠੀਕ ਹੈ। ਠੀਕ ਹੈ ਜੀ।
ਦੂਜੇ ਨਾਲ ਲਾਈਵ ਯੀਸਟ, ਉਹਦੇ ਬਾਰੇ ਆਪਾਂ ਗੱਲ ਕਰਾਂਗੇ।
ਠੀਕ ਹੈ ਜੀ।
ਤੀਜਾ ਹੈਗਾ ਵਧੀਆ ਕੁਆਲਿਟੀ ਦਾ ਪ੍ਰੀ ਮਿਕਸ। ਹੁਣ ਇਹਦੇ ਬਾਰੇ, ਪ੍ਰੀ ਮਿਕਸ ਬਾਰੇ ਮੈਂ ਬਹੁਤ ਸਾਰੀਆਂ ਵੀਡੀਓ ਪਾਈਆਂ।
ਠੀਕ ਹੈ ਜੀ।
ਮਿਨਰਲ ਮਿਕਸਚਰ ਵਾਲਾ ਟਾਈਮ ਲੰਘ ਗਿਆ ਹੁਣ, ਮਿਨਰਲ ਮਿਕਸਚਰ ਵਾਲਾ ਗੱਲ ਨਹੀਂ ਬਣਨੀ।
ਹਾਂਜੀ ਹਾਂਜੀ।
ਪ੍ਰੀ ਮਿਕਸ ਜਿਹੜੇ ਆਮ ਪਸ਼ੂ ਪਾਲਕ ਨੇ ਉਹ ਆਪਣਾ ਘਰੇ ਵੀ ਤਿਆਰ ਕਰ ਸਕਦੇ ਆ। ਬਹੁਤ ਸਾਰੀਆਂ ਕੰਪਨੀਆਂ ਇਹਦੇ ਬਾਰੇ ਕੰਮ ਵੀ ਕਰ ਰਹੀਆਂ, ਮੈਂ ਕੰਪਨੀਆਂ ਦਾ ਪ੍ਰਚਾਰ ਨਹੀਂ ਕਰਦਾ ਕਿਸੇ ਦਾ ਵੀ, ਤੇ ਪਰ ਜਿਹੜੇ ਵੀ ਵਧੀਆ ਕੰਪਨੀਆਂ ਆਉਣਗੀਆਂ ਮਾਰਕੀਟ 'ਚ ਤੇ ਉਹ ਵੀ ਪਸ਼ੂ ਪਾਲਕਾਂ ਦੇ ਧਿਆਨ 'ਚ ਆਪਣੇ ਆਪ ਆ ਜਾਣੀ ਹੈ।
ਹੂੰ।
ਬਾਕੀ ਪਸ਼ੂ ਪਾਲਕਾਂ ਨੂੰ ਉਹਨਾਂ ਨੇ ਵੀ ਧਿਆਨ 'ਚ ਲਿਆ ਦੇਣਾ, ਪਰ ਤੁਸੀਂ ਆਪਣਾ ਵੀ ਤਿਆਰ ਕਰ ਸਕਦੇ। ਅੱਜ ਪ੍ਰੀ ਮਿਕਸ 'ਚ ਕਿਹੜੇ ਕਿਹੜੇ ਕੈਮੀਕਲ ਪੈਂਦੇ ਆ ਤੇ ਆਪਾਂ ਪ੍ਰੈਕਟੀਕਲੀ ਦੇਖਾਂਗੇ, ਲੋਕਾਂ ਨੂੰ ਵੀ ਦਿਖਾਵਾਂਗੇ। ਲੋਕ ਪੁੱਛਦੇ ਆ ਜੀ ਪ੍ਰੀ, ਕਿਉਂਕਿ ਪ੍ਰੀ ਮਿਕਸ ਜਿਹੜੇ ਖੁਰਾਕੀ ਤੱਤ ਨੇ, ਤੱਤਾਂ ਦੀ ਘਾਟ ਬਿਮਾਰੀਆਂ ਦੀ ਜੜ ਹੈ।
ਹਾਂਜੀ।
ਬਿਮਾਰੀਆਂ ਦੀ ਜੜ ਹੈ ਜਿਹੜੀ, ਉਹ ਦਵਾਈਆਂ ਨਾਲ ਨਹੀਂ ਹੱਲ ਹੋਣੀ, ਤੱਤਾਂ ਨਾਲ ਹੋਣੀ। ਆਪਾਂ ਦੇਖਾਂਗੇ ਤੱਤ ਕਿਵੇਂ ਪੂਰੇ ਕਰਨੇ ਆ, ਕਿਹੜੇ ਕਿਹੜੇ ਤੱਤ ਹੁੰਦੇ, ਉਹ ਆਪਾਂ ਅੱਜ ਦੇਖਾਂਗੇ ਪ੍ਰੈਕਟੀਕਲੀ।
ਠੀਕ ਹੈ। ਅ, ਡਾਕਟਰ ਸਾਹਿਬ, ਤੁਸੀਂ ਬਫਰ ਤੇ ਗੱਲ ਕੀਤੀ ਸੀਗੀ ਜੀ।
ਹਾਂਜੀ,
ਬਫਰ ਹੀ ਜ਼ਰੂਰੀ ਹੈ ਕਿ ਉਹਦਾ ਕੋਈ ਹੋਰ ਵੀ ਕੁਦਰਤੀ ਕੋਈ ਸੋਰਸ ਹੈਗਾ ਗਾ, ਜਿਵੇਂ ਮਿੱਠਾ?
ਬਫਰ ਕੀ ਹੁੰਦਾ ਜੀ? ਦੇਖੋ, ਬਫਰ ਚ ਹੁੰਦਾ ਦੋ ਤਿਹਾਈ ਮਿੱਠਾ ਸੋਡਾ, ਇੱਕ ਤਿਹਾਈ ਮੈਗਨੀਸ਼ੀਅਮ ਆਕਸਾਈਡ।
ਹਾਂਜੀ। ਠੀਕ ਹੈ ਜੀ।
ਮਿੱਠੇ ਸੋਡੇ ਤੇ ਮੈਗਨੀਸ਼ੀਅਮ ਆਕਸਾਈਡ ਨੂੰ ਮੰਨ ਲਓ ਕਿਲੋ ਬਫਰ ਬਣਾਉਣਾ, ਸੱਤ ਸੌ ਗ੍ਰਾਮ ਮਿੱਠਾ ਸੋਡਾ ਜਿਹੜਾ ਆਪਾਂ ਘਰੇ ਵਰਤਦੇ ਹਾਂ ਤੇ ਤਿੰਨ ਸੌ ਗ੍ਰਾਮ ਮੈਗਨੀਸ਼ੀਅਮ ਆਕਸਾਈਡ ਰਲਾ ਲਓ, ਬਫਰ ਬਣ ਗਿਆ ਤੁਹਾਡਾ।
ਹਾਂਜੀ। ਹਾਂਜੀ।
ਗੱਲ ਤੇ ਹੈ ਰੋਜ਼ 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 ਵਰਤਣ ਦੀ।
ਠੀਕ ਹੈ। ਰੋਜ਼ ਬਟ ਡੇਲੀ ਜ਼ਰੂਰੀ ਹੈ ਜੀ।
ਨੱਬੇ ਪਰਸੈਂਟ ਬਿਮਾਰੀਆਂ ਤੁਹਾਡਿਆਂ ਬਫਰ ਨਾਲ ਚਲੀਆਂ ਜਾਂਦੀਆਂ ਜੇ ਰੋਜ਼ ਵਰਤੋਂ। ਦੇਖੋ ਕਿੰਨਾ ਪੰਜਾਹ ਸੱਠ ਰੁਪਏ ਜਾਂ ਬੜਾ ਵਧੀਆ ਹੋਊਗਾ ਸੌ ਰੁਪਏ ਕਿਲੋ ਹੈ।
ਹਾਂਜੀ।
ਹੁਣ ਸੌ ਰੁਪਏ ਕਿਲੋ ਦੀ ਚੀਜ਼ ਜੇ ਸੌ ਗ੍ਰਾਮ ਪਈ ਤਾਂ ਦਸ ਰੁਪਏ ਦੀ ਪਈ, ਇੱਕ ਪਸ਼ੂ ਦਾ ਸਾਲ ਦਾ ਖਰਚਾ ਤਿੰਨ ਹਜ਼ਾਰ ਹੋਇਆ।
ਠੀਕ ਹੈ ਜੀ।
ਤਿੰਨ ਹਜ਼ਾਰ ਦਾ ਜੇ ਖਵਾਉਣੇ ਬਫਰ ਨਾ, ਇਹਨੇ ਪੰਜ ਸੱਤ ਹਜ਼ਾਰ ਦਾ ਤਾਂ ਦੁੱਧ ਹੀ ਵਧਾ ਦੇਣਾ।
ਠੀਕ ਹੈ।
ਸੋ ਗੱਲ ਇਹ ਹੈ, ਪਸ਼ੂ ਪਾਲਕਾਂ ਨੂੰ ਵਿਗਿਆਨ ਨਾਲ ਜੁੜਨ ਦੀ ਲੋੜ ਹੈ। ਖੁਰਾਕੀ ਮਸਲੇ ਆਪਾਂ ਕਹਿੰਦੇ ਦਵਾਈਆਂ ਨਾਲ ਨਹੀਂ ਹੱਲ ਹੋਣੇ।
ਹਾਂਜੀ।
ਡਾਕਟਰ ਸਾਹਿਬ, ਜਿਹੜਾ ਮੇਨ ਮਸਲਾ ਚੱਲ ਰਿਹਾ ਜੀ ਬਿਮਾਰੀਆਂ ਦਾ ਛੋਟੇ ਪਸ਼ੂ ਪਾਲਕਾਂ 'ਚ, ਮੰਨ ਲਓ ਜਿਹਨੇ ਪੰਦਰਾਂ ਤੋਂ ਵੀਹ ਪਸ਼ੂ ਰੱਖੇ ਹੋਏ, ਕਿਉਂਕਿ ਜਿਹੜੇ ਵੱਡੇ ਫਾਰਮ ਨੇ ਉਹ ਤਾਂ ਕਿਤੇ ਨਾ ਕਿਤੇ ਵਿਗਿਆਨਿਕ ਤਕਨੀਕਾਂ ਦਾ ਇਸਤੇਮਾਲ ਕਰ ਰਹੇ, ਜੁੜੇ ਹੋਏ ਆ, ਉਹਨਾਂ ਦੇ ਕੀ ਮਸਲੇ ਨੇ ਬਿਮਾਰੀਆਂ ਦੇ?
ਜੀ। ਦੇਖੋ, ਬਿਮਾਰੀਆਂ ਦਾ ਹੱਲ ਜਿਹੜਾ ਹੈਗਾ ਦੋ ਹੀ ਨੇ, ਇੱਕ ਸਹੀ ਖੁਰਾਕ, ਇੱਕ ਸਹੀ ਪ੍ਰਬੰਧਨ, ਵੀ ਤੁਹਾਡਾ ਸੰਭਾਲ ਵੀ ਠੀਕ ਹੈ, ਤੁਹਾਡੀ ਖੁਰਾਕ ਵੀ ਠੀਕ ਹੈ।
ਹਾਂਜੀ।
ਫਿਰ ਉਹ ਤੋਂ ਬਾਅਦ ਆਉਂਦੀ ਹੈ ਵੈਕਸੀਨੇਸ਼ਨ।
ਠੀਕ ਹੈ ਜੀ।
ਅੱਜ ਕੱਲ੍ਹ ਜਿਵੇਂ ਲੰਗੜੇ ਬੁਖਾਰ ਦੇ ਕੇਸ ਆ ਰਹੇ ਆ ਬਹੁਤ ਜ਼ਿਆਦਾ, ਇਹਦੇ ਬਾਰੇ ਆਪਾਂ ਆਪਣਾ YouTube channel ਹੈ ਫਸਲਾਂ ਦੀ ਜਾਣਕਾਰੀ ਪ੍ਰਗਟ ਸਿੰਘ ਦਾ, ਉਹਤੇ ਵੀਡੀਓ ਪਾਈ ਹੈ, ਮੇਰੇ ਆਪਦੇ ਚੈਨਲ ਤੇ ਵੀਡੀਓ ਪਈ ਹੈ।
ਹਾਂਜੀ ਹਾਂਜੀ ਹਾਂਜੀ। ਉਹ 'ਤੇ ਵੀਡੀਓ। ਹਾਂਜੀ
ਮੇਨ ਗੱਲ ਮੈਂ ਤੁਹਾਨੂੰ ਕੰਮ ਦੀ ਗੱਲ ਆਪਾਂ ਇੱਥੇ ਵੀ ਦੱਸ ਦਈਏ, ਪਸ਼ੂ ਪਾਲਕ ਜੇ ਜੁੜੇ ਆ।
ਹਾਂਜੀ
ਲੰਗੜਾ ਬੁਖਾਰ ਜਿਹੜਾ ਹੈਗਾ ਵਾਇਰਲ ਬਿਮਾਰੀ ਹੈ, ਮੱਖੀ ਮੱਛਰਾਂ ਨਾਲ ਫੈਲਦਾ। ਹੁਣ ਜਿਹੜੀਆਂ ਬਿਮਾਰੀਆਂ ਖਤਰਨਾਕ ਨੇ ਉਹ ਸਾਰੀਆਂ ਵਾਇਰਲ ਨੇ, ਕਰੋਨਾ ਹੋ ਗਿਆ, ਲੰਪੀ ਹੋ ਗਿਆ, ਠੀਕ ਹੈ, ਇਹ ਮੂੰਹ ਖੁਰ ਹੋ ਗਈ, ਲੰਗੜਾ ਬੁਖਾਰ ਹੋ ਗਿਆ। ਹੁਣ ਜਦੋਂ ਅਸੀਂ ਮੱਖੀ ਮੱਛਰ ਦਾ ਕੰਟਰੋਲ ਕਰ ਲਾਂਗੇ ਆਪਾਂ, ਜਿਵੇਂ ਇੱਥੇ ਬੈਠਾ ਦੇਖੋ ਕੋਈ ਮੱਖੀ ਮੱਛਰ ਨਹੀਂ ਹੈਗਾ ਇੱਥੇ, ਇੱਥੇ ਬਿਮਾਰੀਆਂ ਵੀ ਨਹੀਂ ਆਉਣੀਆਂ।
ਹਾਂਜੀ ਹਾਂਜੀ ਨਹੀਂ ਆਉਣੀ ਜੀ।
ਮੱਖੀ ਮੱਛਰ ਕਿਉਂ ਆਊਗਾ ਤੁਹਾਡੇ ਫਾਰਮ ਤੇ ਜ਼ਿਆਦਾ? ਜੇ ਤੁਹਾਡੇ ਗੋਹੇ 'ਚ ਅਣਪਚ ਆਉਂਦਾ।
ਅਣਪਤਾ ਆਉਂਦਾ।
ਹੁਣ ਜੇ ਤੁਹਾਡੇ ਗੋਹੇ 'ਚ ਅਣਪਚ ਨਹੀਂ ਠੀਕ ਕੀਤਾ ਆਪਾਂ, ਤਾਂ ਆਪਣਾ ਮੱਖੀ ਮੱਛਰ ਜਾਣਾ ਹੀ ਨਹੀਂ।
ਠੀਕ ਹੈ ਜੀ।
ਮਸਲਾ ਖੁਰਾਕ ਦਾ ਸੀ, ਅਸੀਂ ਹੱਲ ਦਵਾਈਆਂ ਨਾਲ ਕਰ ਰਹੇ ਹਾਂ। ਫਿਰ ਵੀ ਜਦੋਂ ਲੰਗੜੇ ਬੁਖਾਰ ਦੇ ਕੇਸ ਆਉਂਦੇ ਆ, ਇਹ ਗੱਭਣ ਬੈੜੀਆਂ ਨੂੰ ਮਾਰ ਕਰਦਾ। ਪਹਿਲੀ ਗੱਲ, ਤਿੰਨ ਤੋਂ ਪੰਜ ਦਿਨ ਬੁਖਾਰ ਦੇ ਟੀਕੇ ਚ ਆਉਂਦੇ ਆ, ਜਿਵੇਂ ਫਲੂਨਿਕਸਨ ਮੈਗਲੂਮਾਈਨ ਹੈ, ਆਮ ਬੁਖਾਰ ਦੇ ਟੀਕੇ 'ਚ ਕੰਮ ਨਹੀਂ ਕਰਦੇ, ਕਾਰਪ੍ਰੋਫਨ ਹੈ, ਹਨਾ।
ਹਾਂਜੀ। ਠੀਕ ਹੈ, ਨਹੀਂ ਗੱਲ।
ਦੂਜਾ, ਜਦੋਂ ਮਾੜਾ ਜਿਹਾ ਬੁਖਾਰ ਘਟਦਾ ਪਹਿਲੇ ਦਿਨ ਜਾਂ ਦੂਜੇ ਦਿਨ ਕੈਲਸ਼ੀਅਮ ਦੀ ਬੋਤਲ ਨਾੜ ਚ ਲਵਾਉਣੀ ਬਹੁਤ ਜ਼ਰੂਰੀ ਹੈ, ਕੈਲਸ਼ੀਅਮ ਘਟਣ ਨਾਲ ਹੀ ਪਸ਼ੂ ਬੈਠਦਾ।
ਹਾਂਜੀ।
ਔਰ ਤੀਜੀ ਗੱਲ ਹੈ, ਪਸ਼ੂ ਨੂੰ ਜਦੋਂ ਵੀ ਇਹ ਤੁਹਾਡੇ ਅਟੈਕ ਕਰਨਾ ਬਿਮਾਰੀ ਨੇ, ਪਸ਼ੂ ਦਾ ਪੋਟਾਸ਼ੀਅਮ ਬਹੁਤ ਘਟਦਾ।
ਠੀਕ ਹੈ ਜੀ।
ਸੋ ਪੋਟਾਸ਼ੀਅਮ ਦੇ ਪਿਓਰ ਕੈਮੀਕਲ ਆਉਂਦੇ। ਮੈਂ ਪਿਓਰ ਕੈਮੀਕਲਾਂ ਦੀ ਗੱਲ ਤਾਂ ਕਰਦਾ ਵੀ ਇਹਦਾ ਕਿਸੇ ਕੰਪਨੀ ਨਾਲ ਕੋਈ ਲੈਣਾ ਦੇਣਾ ਨਹੀਂ।
ਠੀਕ ਹੈ ਜੀ।
ਸੋ ਪਿਓਰ ਕੈਮੀਕਲ ਜਿਹੜੇ ਹੈਗੇ ਪੋਟਾਸ਼ੀਅਮ ਕਾਰਬੋਨੇਟ ਜਾਂ ਪੋਟਾਸ਼ੀਅਮ ਕਲੋਰਾਈਡ।
ਹਾਂਜੀ।
ਜੇ ਕੁਛ ਨਹੀਂ ਮਿਲਦਾ ਜੀ, O R S ਦੇ ਪੈਕਟ ਹੁੰਦੇ, ਤੁਸੀਂ ਫੋਟੋ ਦਿਖਾ ਦਿਓ O R S ਦੀ।
ਠੀਕ ਹੈ ਜੀ।
O R S ਦੇ ਪੈਕਟ ਲਓ ਬਾਜ਼ਾਰ 'ਚ ਦਵਾਈਆਂ ਵਾਲੀ ਦੁਕਾਨ ਤੋਂ, ਉਲਟੀਆਂ ਟੱਟੀਆਂ ਵਾਲੇ, ਦਸ ਪੈਕਟ ਘੋਲ ਲਓ, ਪਸ਼ੂ ਨੂੰ ਦੇ ਦਿਓ, ਤੁਹਾਡਾ ਪੋਟਾਸ਼ੀਅਮ ਜਿਹੜਾ ਹੈਗਾ ਉਹ ਪੂਰਾ ਹੋ ਜਾਊਗਾ।
ਹਾਂਜੀ।
ਪੰਜ ਸੱਤ ਦਿਨ ਦਿਓ, ਵੀਹ ਪੰਜਾਹ ਪੈਕਟ ਹੈ, ਪੰਜ ਸੌ ਰੁਪਏ ਦੇ ਬਣਨੇ ਆ। ਸੋ ਗੱਲ ਇਹ ਹੈ ਵੀ ਵਿਗਿਆਨ ਨਾਲ ਜੁੜਨਾ ਪੈਣਾ, ਤੁੱਕੇ ਨਾਲ ਨਹੀਂ। ਆਪਣੀ ਜਿਹੜੀ ਨਾ ਇੱਕ ਹੋਰ ਚੀਜ਼ ਮੈਂ ਕਹਿਣਾ ਹੁੰਦਾ ਬੜੀ ਜ਼ਰੂਰੀ ਹੈ, ਉਹ ਹੈਗੀ ਡੇਅਰੀ ਫਾਰਮਿੰਗ ਦੇ ਪ੍ਰੈਕਟੀਕਲ ਨੁਕਤੇ, ਕਿਤਾਬੀ ਨੁਕਤੇ ਨਹੀਂ, ਪ੍ਰੈਕਟੀਕਲ ਨੁਕਤੇ।
ਠੀਕ ਹੈ ਜੀ। ਪ੍ਰੈਕਟੀਕਲ ਨੂੰ।
ਇਹ ਪ੍ਰੈਕਟੀਕਲ ਨੁਕਤੇ ਹੈ ਵੀ ਆਪਾਂ ਗਰੀਬ ਬੰਦੇ ਦਾ ਘਰੇ ਬੈਠੇ ਦਾ ਹੱਲ ਕਿਵੇਂ ਕਰਨਾ ਹੈ।
ਠੀਕ ਹੈ ਜੀ।
ਤੇ ਇਸ ਕਰਕੇ ਬਾਕੀ ਬੁਖਾਰ ਹੈ ਚ ਕੈਲਸ਼ੀਅਮ ਹੈ ਤੇ ਪੋਟਾਸ਼ੀਅਮ ਹੈ, ਕਰੋ।
ਡਾਕਟਰ ਸਾਹਿਬ ਦਾ YouTube channel ਆ ਡਾਕਟਰ ਜੀਵਨ ਗੁਪਤਾ ਡੇਅਰੀ ਫਾਰਮ, ਉਹਦੇ ਵਿੱਚ ਵੀ ਫੀਡ ਦੇ ਰਿਲੇਟਿਡ ਜਾਂ ਫੀਡ ਫਾਰਮੂਲੇ ਸਾਰੇ ਤਕਰੀਬਨ ਵੀਡੀਓ ਦੇ ਵਿੱਚ ਵੀ ਸ਼ੇਅਰ ਕੀਤੇ ਹੋਏ ਆ। ਡਾਕਟਰ ਸਾਹਿਬ ਦੀ ਕਿਤਾਬ ਵੀ ਨਵੀਂ ਵਿਗਿਆਨਕ ਡੇਅਰੀ ਫਾਰਮ ਦਾ ਨਵਾਂ ਐਡੀਸ਼ਨ ਵੀ ਲਾਂਚ ਹੋਇਆ, ਉਹ ਵੀ ਤੁਸੀਂ ਪੜ੍ਹ ਸਕਦੇ ਹੋ।